ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ। ਆਪਾਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਆਪਾਂ ਨਾ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਕੱਲ੍ਹ ਟਾਈਮ ਥੋੜ੍ਹਾ ਸੀ ਕਰਕੇ, ਇਸ ਕਰਕੇ ਆਪਾਂ ਥੋੜ੍ਹਾ ਪਾ ਸਕੇ। ਅੱਜ ਤੁਹਾਨੂੰ ਅਸੀਂ ਬਹੁਤ ਵਧੀਆ ਚੀਜ਼ ਦੱਸਾਂਗੇ। ਉਹ ਇਹ ਆ ਕਿ ਹੁਣ ਅੱਜ ਕੱਲ੍ਹ ਨਾ ਠੰਡ ਬਹੁਤ ਹੋ ਗਈ ਆ। ਠੰਡ ਹੋਣ ਕਰਕੇ ਖੁਸ਼ਕ ਹਵਾ ਚੱਲ ਪਈ। ਖੁਸ਼ਕ ਹਵਾ ਚੱਲਦੀ ਆ ਤੇ ਉਹਦੇ ਨਾਲ ਨਾ ਆਪਣੇ ਹੱਥ ਪੈਰ ਬਹੁਤ ਖੁਸ਼ਕ ਹੋ ਜਾਂਦੇ ਨੇ, ਸਕਿਨ ਬਿਲਕੁਲ ਰੁੱਖੀ ਰੁੱਖੀ ਜਿਹੀ ਲੱਗਦੀ ਆ ਤੇ ਕਈਆਂ ਦੇ ਤਾਂ ਹੱਥ ਪਾੜ ਜਾਂਦੇ ਨੇ, ਬਾਹਾਂ ਤੇ ਵੀ ਐਂ ਦੇਖੋ ਹੱਥ ਲਾ ਕੇ ਆਪਾਂ ਉਹ ਕਰਦੇ ਆ ਨਾ, ਸਾਰੀਆਂ ਸਿਲਤਾਂ ਜਿਹੀਆਂ ਉੱਠ ਖੜ੍ਹਦੀਆਂ ਨੇ ਬਾਂਹ ਇਹਦੇ, ਉਂਗਲਾਂ ਦੇ, ਹੱਥਾਂ 'ਤੇ ਬਹੁਤ ਐਂ ਲੱਗਦੇ ਨੇ ਵੀ ਰੁੱਖੇ ਰੁੱਖੇ ਜਿਹੇ ਲੱਗਦੇ ਨੇ। ਉਹਦੇ ਵਾਸਤੇ ਵੀ ਆਪਾਂ ਤੁਹਾਨੂੰ ਨਵੀਂ ਚੀਜ਼ ਦੱਸਾਂਗੇ ਤੇ ਫੇਸ 'ਤੇ ਲਾਉਣ ਵਾਸਤੇ ਅਲੱਗ ਆ ਤੇ ਹੱਥਾਂ ਪੈਰਾਂ 'ਤੇ ਲਾਉਣ ਵਾਸਤੇ ਨਾ ਉਹ ਅਲੱਗ ਦੱਸਾਂਗੇ। ਤੇ ਪਹਿਲਾਂ ਆਪਾਂ ਫੇਸ 'ਤੇ ਲਾਉਣ ਨੂੰ ਤੇ ਮੂੰਹ 'ਤੇ ਲਾਉਣ ਵਾਸਤੇ ਉਹ ਦੱਸਦੇ ਹਾਂ। ਆਪਾਂ ਤੁਹਾਨੂੰ ਇਹ ਘਰੇ ਹੀ ਮਤਲਬ ਤਿਆਰ ਕਰਨੀ ਆ ਚੀਜ਼, ਮੁੱਲ ਨਹੀਂ ਲੈਣੀ। ਆਪਾਂ ਰਸੋਈ ਦੇ ਵਿੱਚੋਂ ਹੀ ਸਾਰਾ ਕੁਝ ਮਿਲ ਜਾਂਦਾ ਆ। ਰਸੋਈ ਦੇ, ਹਰ ਇੱਕ ਦੇ ਰਸੋਈ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਤੇ ਘਰੇ ਹੀ ਆਪਾਂ ਬਣਾ ਕੇ ਲਾ ਸਕਦੇ ਹਾਂ। ਕਿਉਂ ਅਸੀਂ ਤਾਂ ਕਦੇ, ਮੈਂ ਤਾਂ ਕਦੇ ਕਰੀਮ ਕਰੂਮ ਕੋਈ ਕਦੇ ਵੀ ਲਈ ਨਹੀਂ ਹੈਗੀ, ਨਾ ਕਦੇ ਮੈਂ ਲਗਾਈ ਆ ਮੂੰਹ 'ਤੇ। ਇੱਦਾਂ ਹੀ ਮਾੜਾ ਮੋਟਾ ਬਸ ਘਰੇ ਹੀ ਸਾਰ ਸੂਰ ਲਈਦਾ ਆ, ਮੈਂ ਕਦੇ ਆਦਤ ਨਹੀਂ ਹੈਗੀ। ਉਹਦੇ ਵਾਸਤੇ ਆਪਾਂ ਬਣਾ ਕੇ ਦੱਸਦੇ ਹਾਂ। ਇੱਕ ਆਪਾਂ ਨਾ ਆਹ ਹੈਗੀ ਆ ਬੇਸਣ ਆਪਣੇ ਕੋਲੇ। ਇੱਕ ਆਪਾਂ ਬੇਸਣ ਦਾ ਚਮਚਾ ਪਾ ਲਿਆ ਤੇ ਥੋੜ੍ਹੇ ਜਿਹੇ ਆਪਾਂ ਜਿਹਦੇ ਹੁਣ ਜਿਵੇਂ ਖੁਸ਼ਕ ਆ ਬਾਹਲੀ ਚਮੜੀ, ਮੇਰੀ ਤਾਂ ਸਕਿਨ ਬਹੁਤ ਖੁਸ਼ਕ ਆ, ਮੇਰੀਆਂ ਅੱਡੀਆਂ ਵੀ ਫਟ ਜਾਂਦੀਆਂ ਨੇ ਤੇ ਹੱਥ ਹੁੱਥ ਵੀ ਵੈਸੇ ਹੋ ਜਾਂਦੇ ਨੇ, ਰੁੱਖੇ ਰੁੱਖੇ ਹੋ ਜਾਂਦੇ ਨੇ। ਇੱਕ ਚਮਚਾ ਨਾ ਆਪਾਂ ਇਹਦੇ ਵਿੱਚ ਕਰੀਮ ਦਾ ਪਾਇਆ ਮੈਂ ਤਾਂ, ਮੇਰੀ ਤਾਂ ਜ਼ਿਆਦਾ ਖੁਸ਼ਕ ਕਰਕੇ ਚਮੜੀ, ਇੱਕ ਚਮਚਾ ਆਪਾਂ ਕਰੀਮ ਦਾ ਪਾਇਆ। ਜਿਹਦੇ ਹੈਗੀ ਆ ਚਮੜੀ ਮਤਲਬ ਨਹੀਂ ਖੁਸ਼ਕ, ਤੇਲ ਵਾਲੀ ਆ, ਉਹ ਦਹੀਂ ਪਾ ਸਕਦਾ ਆ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਹਲਦੀ ਮਿਕਸ ਕਰਨੀ ਆ, ਬਿਲਕੁਲ ਚੁਟਕੀ ਕੁ ਹਲਦੀ ਪਾਵਾਂਗੇ। ਹਲਦੀ ਪਾ ਕੇ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਬੇਸਣ ਤੇ ਜੇ ਹੁਣ ਆਪਾਂ ਨੂੰ ਖੁਸ਼ਕ ਨਹੀਂ ਚਮੜੀ, ਉਹ ਤਾਂ ਦੁੱਧ ਪਾ ਲਓ, ਦਹੀਂ ਪਾ ਲਓ। ਜੇ ਖੁਸ਼ਕ, ਜਿਹਦੀ ਚਮੜੀ ਜ਼ਿਆਦਾ ਖੁਸ਼ਕ ਆ, ਉਹ ਦੁੱਧ ਪਾ ਸਕਦਾ ਜਾਂ ਕਰੀਮ ਪਾ ਸਕਦਾ। ਆਹ ਦੇਖੋ, ਬਿਲਕੁਲ ਇਹ ਨਾ ਮਿਕਸ ਹੋ ਗਈ। ਥੋੜ੍ਹੀ ਜਿਹੀ ਹਲਦੀ ਪਾਉਣੀ ਆ ਆਪਾਂ, ਇਹਨੂੰ ਫੇਸ ਤੇ ਲਗਾ ਲੈਣਾ। ਆਹ ਦੇਖੋ ਜੀ। ਇਹਦੇ ਨਾਲ ਜਿਹੜੀ ਆਪਣੀ ਇਹ ਹੈਗੀ ਆ, ਮਤਲਬ ਖੁਸ਼ਕ ਜਿਹੀ ਚਮੜੀ ਚੱਕੀ ਜਾਂਦੀ ਆ, ਬਹੁਤ ਸੋਹਣਾ ਕੂਲਾ ਕੂਲਾ ਹੋ ਜਾਂਦਾ ਜਿਵੇਂ। ਖੁਸ਼ਕਪਨ ਚੱਕਿਆ ਜਾਂਦਾ ਤੇ ਗਰਦਨ ਗੁਰਦਨ ਤੇ ਵੀ ਆਪਾਂ ਲਾ ਸਕਦੇ ਹਾਂ। ਇਹ ਲਾ ਕੇ ਦਿਖਾਉਂਦੀ ਹਾਂ। ਕਈ ਵਾਰੀ ਆਪਾਂ ਹਨਾ ਫੇਸ ਤੇ ਲਾ ਲੈਂਦੇ ਹਾਂ ਤੇ ਗਰਦਨ ਤੇ ਲਾਉਂਦੇ ਨਹੀਂਗੇ, ਤੇ ਉਹਦੇ ਨਾਲ ਦੋ ਰੰਗ ਹੋ ਜਾਂਦੇ ਨੇ, ਗਰਦਨ ਕਾਲੀ ਲੱਗਦੀ ਆ। ਇਹਨੂੰ ਆਪਾਂ ਲਾ ਕੇ 15-20 ਮਿੰਟ ਜ਼ਰੂਰ ਰੱਖਣਾ, ਚਾਹੇ ਅੱਧਾ ਘੰਟਾ ਰੱਖ ਲਓ, ਇਹ ਸੁੱਕਣਾ ਚਾਹੀਦਾ।
ਲਓ ਜੀ, ਇਹ ਚੰਗੀ ਤਰ੍ਹਾਂ ਨਾ ਫੇਸ ਤੇ ਲਾ ਲਿਆ ਤੇ ਇਹਨੂੰ ਹੱਥਾਂ ਤੇ ਵੀ ਲਾ ਸਕਦੇ ਹਾਂ ਆਪਾਂ। ਹੱਥਾਂ ਤੇ ਵੀ ਐਂ ਆ, ਹੱਥ ਵੀ ਆਪਣੇ ਖੁਸ਼ਕ ਹੋ ਜਾਂਦੇ ਨੇ। ਇਹਨੂੰ ਚੰਗੀ ਤਰ੍ਹਾਂ ਐਦਾਂ ਬਾਹਾਂ ਤੇ ਮਲ ਲਓ। ਲਾ ਕੇ ਤੁਸੀਂ ਦੇਖਿਓ ਵੀ ਕਿੰਨੀ ਸੋਹਣੀ ਸਕਿਨ ਹੋ ਜਾਂਦੀ ਆ, ਪੂਰਾ ਖੁਸ਼ਕਪਨ ਨਹੀਂ ਰਹਿੰਦਾ ਹੈਗਾ। ਜਦੋਂ ਨਾ ਇਹ ਸੁੱਕ ਗਈ, ਸੁੱਕੇ ਤੇ ਆਪਾਂ ਮਲ ਮਲ ਕੇ ਲਾਉਣੀ ਆ ਇਹ ਵੀ ਐ ਸੁੱਕੀ ਤੇ ਪਹਿਲਾਂ ਮਲ ਮਲ ਕੇ ਬੱਤੀਆਂ ਬਣਾ ਲੈਣੀਆਂ ਨੇ, ਬੱਤੀਆਂ ਬਣ ਬਣ ਲਹਿ ਜੂਗੀ। ਫਿਰ ਆਪਾਂ ਗਰਮ ਤੇ ਕੋਸੇ ਪਾਣੀ ਨਾਲ ਇਹਨੂੰ ਧੋ ਲੈਣਾ ਹੈ। ਤੇ ਇੱਕ ਚੀਜ਼ ਆਪਾਂ ਹੋਰ ਦੱਸਾਂਗੇ ਤੁਹਾਨੂੰ। ਇਹ ਤਾਂ ਹੋ ਗਈ ਬਾਹਾਂ ਤੇ ਤੇ ਸਕਿਨ ਤੇ ਲਾਉਣ ਵਾਸਤੇ, ਤੇ ਦੂਸਰੀ ਚੀਜ਼ ਆਪਾਂ ਤੁਹਾਨੂੰ ਹੋਰ ਬਣਾ ਕੇ ਦੱਸਦੇ ਹਾਂ ਪੈਰਾਂ ਵਾਸਤੇ। ਪੈਰਾਂ ਲਈ ਇਹ ਸਰ੍ਹੋਂ ਦਾ ਤੇਲ ਲੈ ਲੈਣਾ। ਸਰ੍ਹੋਂ ਦਾ ਤੇਲ ਨਾ ਆਪਾਂ ਗਰਮ ਕਰ ਲੈਣਾ ਇਹ। ਪੂਰਾ ਇਹਨੂੰ ਗਰਮ ਕਰਕੇ ਤੁਹਾਨੂੰ ਦੱਸਦੇ ਹਾਂ। ਪੂਰਾ ਜਦੋਂ ਗਰਮ ਹੋ ਜਾਊਗਾ, ਇਹਨੂੰ ਥੱਲੇ ਉਤਾਰ ਲੈਣਾ। ਇਹਦੀ ਆਪਾਂ ਕਰੀਮ ਜਿਹੀ ਬਣਾ ਕੇ ਦਿਖਾਵਾਂਗੇ, ਜਿਵੇਂ ਵੈਸਲੀਨ ਹੁੰਦੀ ਹੈ ਨਾ। ਪੂਰਾ ਰਿੱਝਦਾ ਹੋ ਗਿਆ ਤੇ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਮੋਮਬੱਤੀ ਦੇ ਟੁਕੜੇ ਸਿੱਟ ਦੇਣੇ ਆ। ਆਹ ਦੇਖੋ।
ਇਹ ਬਿਲਕੁਲ ਪਘਰ ਜੂਗੀ। ਮੋਮਬੱਤੀ ਆਪਾਂ ਪਘਰਾਉਣੀ ਆ ਵਿੱਚ। ਮਹਿਕ। ਠੰਡ ਕਰਕੇ ਥੋੜ੍ਹਾ ਤੇਜ਼ ਜ਼ਿਆਦਾ ਕਰਨਾ ਚਾਹੀਦਾ। ਲਓ ਜੀ, ਬੰਦ ਕਰੀ, ਬੰਦ ਕਰ ਦੇ। ਆਹ ਥੱਲੇ ਲਾ ਲਿਆ। ਲਓ ਜੀ, ਦੇਖੋ ਕਿੰਨਾ ਵਧੀਆ ਆਪਾਂ ਹੁਣ ਧੋ ਕੇ ਆ ਗਏ, ਕਿੰਨਾ ਸੋਹਣਾ ਨਾ ਵੀ ਐਨ ਖੁਸ਼ਕੀ ਚੱਕੀ ਗਈ, ਇੰਨਾ ਵਧੀਆ ਕੂਲੇ ਕੂਲੇ ਹੱਥ ਹੋ ਗਏ। ਮੂੰਹ ਜਿੱਦਾਂ ਐਂ ਹੋਇਆ ਪਿਆ ਸੀਗਾ ਵੀ ਮਤਲਬ ਖਰਦਲਾ ਖਰਦਲਾ ਜਿਹਾ ਲੱਗਦਾ ਸੀਗਾ, ਕਿੰਨੇ ਵਧੀਆ ਸਾਫ਼ ਹੋ ਗਏ, ਚੈੱਕ ਕਰ ਸਕਦੇ ਹੋ। ਤੇ ਮੈਂ ਕਦੇ ਵੀ ਕੋਈ ਕਰੀਮ ਨਹੀਂ ਲਾਈ ਹੈਗੀ, ਕਦੇ ਵੀ। ਕਿਉਂ ਆਏਂ ਆ, ਜਿਹੜਾ ਆਪਾਂ ਨੈਚੁਰਲ ਪਰਮਾਤਮਾ ਨੇ ਦਿੱਤਾ ਹੋਇਆ ਰੰਗ ਰੂਪ ਅਸਲੀ, ਉਹੀ ਠੀਕ ਆ। ਮੈਨੂੰ ਜ਼ਿਆਦਾ ਕੋਈ ਚੀਜ਼ ਲਾਉਣੀ ਪਸੰਦ ਨਹੀਂ ਹੈਗੀ, ਇੱਕ ਲਿਪਸਟਿਕ ਦਾ ਜ਼ਰੂਰ ਸ਼ੌਂਕ ਆ। ਤੇ ਆਹ ਦੇਖੋ, ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਮੋਮਬੱਤੀਆਂ ਪਾ ਲਈਆਂ ਸੀਗੀਆਂ ਦੋ। ਮੋਮਬੱਤੀਆਂ ਪਾ ਕੇ ਇਹ ਆਪਾਂ ਡੱਬੀ 'ਚ ਪਾ ਕੇ ਰੱਖ ਲੈਂਦੇ ਹਾਂ। ਇਹਦੀ ਨਾ ਇੱਕ ਜਿਵੇਂ ਕਰੀਮ ਜਿਹੀ ਵਾਂਗੂ ਬਣ ਜਾਂਦੀ ਆ। ਪੈਣ ਲੱਗੇ ਪੈਰ ਧੋ ਕੇ ਗਰਮ ਪਾਣੀ ਦੇ ਨਾਲ ਤੇ ਆਪਾਂ ਪੈਰਾਂ ਦੇ ਉੱਤੇ ਨਾ, ਜਿਵੇਂ ਹੁਣ ਵਿਆਈਆਂ ਫਟੀਆਂ ਹੋਈਆਂ ਨੇ, ਉਹਨਾਂ ਤੇ ਲਾ ਕੇ ਜਰਾਬਾਂ ਪਾ ਕੇ ਜਾਂ ਉੱਦਾਂ ਹੀ ਪੈ ਜਾਓ, ਜਰਾਬਾਂ ਪਾ ਕੇ ਪੈ ਜਾਵਾਂਗੇ ਤਾਂ ਜ਼ਿਆਦਾ ਵਧੀਆ। ਸਾਰੀ ਖੁਸ਼ਕੀ ਚੱਕੀ ਜਾਊਗੀ ਉਹਦੇ ਨਾਲ, ਬਿਲਕੁਲ ਨਹੀਂ ਐਂ ਲੱਗਣਾ ਹੈਗਾ ਵੀ ਖਰਦਲਾ ਜਿਹਾ ਪਨ। ਬਹੁਤ ਸੋਹਣਾ ਕੂਲੇ ਪੈਰ ਹੋ ਜਾਂਦੇ ਨੇ ਤੇ ਮੂੰਹ ਵੀ। ਆਹ ਜ਼ਰੂਰ ਚੈੱਕ ਆਹ ਕਰੋ ਤੇ ਵਰਤ ਕੇ ਦੇਖੋ। ਇੱਕ ਦਿਨ ਛੱਡ ਕੇ ਕਰ ਲਵੇ, ਰੋਜ਼ ਤਾਂ ਨਹੀਂ ਟਾਈਮ ਲੱਗਦਾ ਹੈਗਾ ਆਪਾਂ ਨੂੰ ਘਰ ਦੇ ਕੰਮਾਂ ਦੇ ਵਿੱਚ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ। ਸਾਡੀ ਵੀਡੀਓ ਦਾ ਨਾਮ ਆ cheema niwas video ਤੇ ਧੰਨਵਾਦ ਆ ਜੀ ਤੁਹਾਡਾ, ਮੇਰੀਆਂ ਭੈਣਾਂ ਦਾ, ਜਿਉਂਦੀਆਂ ਵਸਦੀਆਂ ਰਹਿਣ। ਆਪਾਂ ਅੱਜ ਦਾ ਵਲੌਗ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਹੋਰ ਕੋਈ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।